ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡੇ ਆਪਣੇ channel Sandhu Badarpuria dairy farming ਵਿੱਚ। ਆਸ ਕਰਦੇ ਹਾਂ ਸਾਰੇ ਚੜ੍ਹਦੀ ਕਲਾ ਤੇ ਤੰਦਰੁਸਤੀ 'ਚ ਹੋਵੋਗੇ। ਰਿਕੁਐਸਟ ਬੇਨਤੀ ਕਰਦੇ ਹਾਂ ਸੱਜਣੋ, ਆਪਣੀ ਨਰਖ ਪਰਖ ਤਸੱਲੀ ਕਰਕੇ ਪਸ਼ੂ ਦੀ ਖਰੀਦਦਾਰੀ ਕਰਿਆ ਕਰੋ ਫਰਜ਼ ਸਮਝ ਕੇ। ਪਹੁੰਚੇ ਹਾਂ ਪਿੰਡ ਸੁਰ ਸਿੰਘ, ਜ਼ਿਲ੍ਹਾ ਸ਼੍ਰੀ ਨੂੰ ਲੱਗਦਾ ਤਰਨਤਾਰਨ ਸਾਹਿਬ ਤੇ ਤਹਿਸੀਲ ਵੀ ਤਰਨਤਾਰਨ ਸਾਹਿਬ। ਹਰਚੰਦ ਦੇ ਫਾਰਮ ਤੇ ਪਹੁੰਚੇ ਹਾਂ। ਇੱਕ ਵੈੜ ਆ, ਡਿਟੇਲ ਕਰਦੇ ਹਾਂ ਸਾਂਝੀ। ਧੰਨਵਾਦ ਸਾਰਿਆਂ ਦਾ, ਐਂਡ ਤੱਕ ਬਣੇ ਰਹੋ। ਨਰਖ ਪਰਖ ਤਸੱਲੀ ਕਰਿਆ ਕਰੋ ਜਰੂਰ ਆਪਣੀ, ਸ਼ੇਅਰ ਦੱਬ ਕੇ ਕਰ ਦਿਆ ਕਰੋ, ਹੋਰ ਵੀ ਕੋਈ ਆਪਣੀ ਖਰੀਦਦਾਰੀ ਕਰ ਸਕੇ। ਤੇ ਬਾਈ ਹਰਚੰਦ ਸਿੰਘ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ ਸੰਧੂ ਸਾਹਿਬ, ਸਤਿ ਸ੍ਰੀ ਅਕਾਲ। ਕੀ ਹਾਲ ਜੀ?
ਠੀਕ ਜੀ?
ਵਧੀਆ ਜੀ ਵਧੀਆ। ਹੋਰ ਸਭ ਠੀਕ ਠਾਕ?
ਓਕੇ ਰਿਪੋਰਟਾਂ?
ਵਧੀਆ ਜੀ।
ਚੱਲ ਸ਼ੁਕਰ ਰੱਬ ਦਾ।
ਹੋਰ ਸੁਣਾਓ?
ਚੰਗੇ ਤੂਫਾਨ ਤੂਫਾਨ ਰਾਤ ਦੇ ਲਿਆਂਦੇ ਜੇ ਹਨਾ?
ਤੂਫਾਨ ਪੂਰੇ ਆਏ ਹੈਗੇ, ਤੂਫਾਨ ਨਾਲ ਮੈਂ ਨਾ ਤੂਫਾਨ ਬੜੇ ਤੂਫਾਨ ਬੜੇ, ਬੜਾ ਨੁਕਸਾਨ ਹੋਇਆ।
ਆਹੋ, ਬੜਾ ਨੁਕਸਾਨ ਹੋਇਆ ਕਈਆਂ ਦਾ, ਸ਼ੈੱਡ ਛੋਟੇ ਵਿਚਾਰਿਆਂ ਦੇ ਖਰਾਬ ਹੋ ਗਏ ਆ, ਮੁੱਦੇ ਮਾਰਤੇ ਹੈ।
ਹਾਂਜੀ ਹਾਂਜੀ ਹਾਂਜੀ।
ਤੇ ਐਡਰੈਸ ਕਰੀਏ ਨੋਟ।
ਐਡਰੈਸ ਪਿੰਡ ਸੁਰ ਸਿੰਘ, ਜ਼ਿਲ੍ਹਾ ਤਰਨਤਾਰਨ, ਤਹਿਸੀਲ ਪੱਟੀ।
ਹਾਂ, ਮੋਬਾਈਲ ਨੰਬਰ ਜੀ?
ਸਤਾਨਵੇਂ ਅੱਠ ਸੌ ਛੇ ਪੰਜਾਹ ਦੋ ਇਕਹੱਤਰ।
ਇੱਕੋ ਹੀ ਆ ਵੈੜ ਅੱਜ ਫਿਰ।
ਹਾਂਜੀ, ਇੱਕੋ ਹੀ ਵੈੜ ਆ ਜੀ।
ਕਿੰਨਾ ਦੁੱਧ ਹੋਊਗਾ?
ਦੁੱਧ ਦੇ ਥੱਲੇ ਦਸ ਗਿਆਰਾਂ ਕਿਲੋ ਹੈਗਾ।
ਚੋਣ ਚਾਣ ਓਕੇ ਪੁੱਲ?
ਚੋਣ ਓਕੇ, ਜਿਹੜਾ ਮਰਜ਼ੀ ਦਸ ਲੀਟਰ ਦੀ ਆਪਣੀ ਗਾਰੰਟੀ, ਜਿਹੜਾ ਮਰਜ਼ੀ ਮੰਗਾ ਲੇ, ਜੇ ਘੱਟ ਜੇ ਦੁੱਧ ਤੇ ਆਪਣੇ ਗਾਂ ਗੱਲ।
ਠੀਕ ਆ।
ਹਾਂਜੀ, ਸੂਆ ਦੂਜਾ ਤੀਜਾ ਹੋਊ, ਤੀਜਾ ਹੋਊਗਾ ਆਪਾਂ ਕਹਿ ਦਈਏ, ਆਪਾਂ ਕਿਹੜੀ ਕਿਹੜੀ।
ਸੂਬਾ ਕਣਵਾ ਕੇ। ਠੀਕ ਹੈ, ਦੂਜਾ ਹੋਊ ਜਾਂ ਤੀਜਾ ਹੋਊ? ਹਾਂ, ਨਹੀਂ ਲੱਗਦੀ ਤੇ ਸ਼ਕਲ ਸ਼ੁਗਲ ਤੋਂ ਤੇ ਦੂਜਾ ਹੀ ਆ, ਕੋਈ ਤੀਜਾ ਵੀ ਮੰਨ ਸਕਦਾ ਹੈ।
ਹਾਂਜੀ, ਦੂਜਾ ਹੀ ਆ। ਰਾਜੀ ਰੂਜੀ ਵੈੜ ਦੀ ਠੰਡੀ ਠੰਡੀ ਬੜੀ ਆ, ਸੂਈ ਵੀ ਥੋੜੇ ਕੁ ਚਿਰ ਦੀ ਆ।
ਹਾਂ, ਖੋਲ ਗਏ ਤੇ ਬਾਕੀ ਇਹ ਹੈ ਕਿ ਠੀਕ ਆ, ਇਹ ਨਹੀਂ ਕਿ ਖੜੀ ਲੱਤ ਦੀ ਨਹੀਂ ਆ।
ਹਾਂਜੀ, ਖੋਲ ਦੇ। ਨਹੀਂ ਜੀ, ਮਗਰੀ ਗੋਡੀ ਦੀ ਗਾਂ ਵਾ, ਦੁੱਧ ਬਾਰਾਂ ਤੇਰਾਂ ਕਿਲੋ ਕਰ ਜੂਗੇ,
ਹੂੰ, ਮਰੀ ਗੋਡੀ ਦੀ ਫਾਬਰਾ ਪੂਰੀ ਹੈਗੀ ਸੱਜਣੋ। ਦਸ ਗਿਆਰਾਂ ਕਿੱਲੋ ਦੁੱਧ ਮੌਕੇ ਦਾ।
ਬਾਰਾਂ ਤੇਰਾਂ ਕਿਲੋ ਦੁੱਧ ਕਰ ਜੂ ਵੈੜ।
ਹੂੰ, ਲਓ ਜੀ, ਥਣ ਥੁਣ ਵੀ ਚੰਗਾ, ਚਵਾਈ ਵੀ ਚੰਗੀ ਆ। ਲਿਓ ਮੋੜ ਲਿਓ।
ਤੇ ਇਹ ਨਹੀਂ ਵੀ ਤੁਰਦੀ ਮਾੜਾ ਮੋਟਾ ਵੇਖ, ਤੁਰ ਤੋਰ ਬੜੀ ਤੋਰ ਵੀ ਬਾਕੀ ਹੈਗੀ ਠੰਡੀ ਠੂ, ਐ ਕੋਈ ਚੱਕਰ ਨਹੀਂ, ਜਿੱਦਾਂ ਮਰਜੀ।
ਹੂੰ, ਫੇਸ ਕੁਆਲਿਟੀ ਵੀ ਸੋਹਣੀ ਹੈ, ਵਹਿੜਾਂ ਚ ਆਉਂਦਾ ਹੈ।
ਵੈੜ ਵੈੜ ਹੈਗੀ ਵੈੜ ਆ,
ਹੂੰ,
ਵੇਖ ਜਿੱਦਾਂ ਮਰਜੀ, ਇਹੋ ਜਿਹੀ ਨਹੀਂ ਭਾਵੇਂ ਇੱਦਾਂ ਬੈਠਾ ਰਹੇ, ਠੰਡੀ ਠੰਡੀ ਆਦਾ ਨਹੀਂ ਕੋਈ ਚੱਕਰ।
ਅੱਛਾ, ਠੀਕ ਹੈ ਜੀ, ਲੈ ਚਲੋ। ਲਓ ਜੀ, ਗਿਆਰਾਂ ਕਿੱਲੋ, ਦਸ ਗਿਆਰਾਂ ਕਿੱਲੋ ਪੱਕਾ ਤੇ ਬਾਕੀ ਓਕੇ ਹੈ ਨਾ।
ਦਸ ਗਿਆਰਾਂ ਕਿਲੋ ਮੈਂ ਕਿਹਾ ਜਿਹੜਾ ਮਰਜੀ ਧਾਰ ਬਣਾ ਮਾਰੇ ਤੇ ਆਨਲਾਈਨ ਮੰਗਾ ਲੇ ਗਾਂ ਨੂੰ।
ਹੂੰ, ਠੀਕ ਹੈ, ਲੈ ਆਓ ਜੀ।
ਵੈੜ ਤੇ ਜਾਂਦੀ ਉੜਦੀ ਸਾਹਮਣੇ ਵਾਲੀ ਦੁੱਧ ਬਾਰਾਂ ਕਿਲੋ ਕਰ ਜੂ ਵੈੜ।
ਹਾਂ, ਠੀਕ ਹੈ, ਨਹੀਂ ਸੋਹਣੀ ਆ ਵੈੜ ਹਾਂ।
ਆ ਦਸ ਗਿਆਰਾਂ। ਹਾਂਜੀ,
ਤੇ ਰੇਟ ਦੀ ਗੱਲ ਕਰੀਏ, ਕਿੰਨੇ ਦੀ ਫਿਕਸ ਜੀ ਕਰ ਦਈਏ?
ਫਿਕਸ ਜੀ ਕਰਦੀ ਆ ਅੱਜ, ਮੁੱਲ ਅਠਾਈ ਹਜ਼ਾਰ ਰੁਪਈਆ ਤੇ ਲੈ ਦੇਣ ਪੰਜੀ ਦੀ ਦੇਣੀ ਆ, ਇਹ ਤੋਂ ਘੱਟ ਨਹੀਂ ਦੇਣੀ।
ਹਾਂ, ਫਿਕਸ ਇੱਕੋ ਹੀ। ਹਾਂ, ਦੇਣੀ ਹੈ ਨਾ। ਤੇ ਬੱਚਾ ਨਹੀਂ ਹੈਗਾ, ਬੱਚਾ ਮਰ ਗਿਆ ਸੂਈ ਨੂੰ।
ਬੱਚਾ ਨਹੀਂ ਹੈਗਾ ਇਹਦਾ, ਆ ਦੋ ਢਾਈ ਮਹੀਨੇ ਹੋ ਗਏ।
ਠੀਕ ਹੈ, ਗੱਲ ਸਹੀ ਆ।
ਹਾਂਜੀ, ਐਵੇਂ ਗਲਤ ਗੱਲ ਕਹਿ ਦਈਏ ਵੀ ਬੱਚਾ ਕੱਲ ਮਰਿਆ, ਦੁੱਧ ਦਸ ਤੋਂ ਪਲੱਸ ਹੀ ਹੋਊਗਾ, ਦਸ ਤੋਂ ਠਾਣੀ ਹੈਗਾ।
ਆ ਲਓ ਸੱਜਣ, ਫੇਸ ਕੁਆਲਿਟੀ ਵੇਖ ਸਕਦੇ ਜੇ, ਬਾਕੀ ਚਮਕ ਦਮਕ ਪੂਰੀ ਆ। ਥਾਣ ਮੁੱਠੀ ਤੋਂ ਵੀ ਬਾਹਰ ਜਿਹੜਾ ਆਊਗਾ ਤੇ ਮਗਰੋਂ ਵੀ ਚੰਗੀ ਆ।
ਮੈਂ ਤਾਂ ਥਣ ਬੜਾ ਚੰਗਾ ਜੀ, ਥਣ ਤੇ
ਠੀਕ, ਲਓ ਜੀ ਸੱਜਣੋ, ਚਵਾਈ ਦੀਆਂ ਵੀ ਧਾਰਾਂ ਜਿਹੜੀਆਂ ਤੁਹਾਨੂੰ ਮਰਵਾ ਕੇ ਆਪਾਂ ਵਿਖਾ ਦਿੰਦੇ ਆ।
ਇਹ ਵੀ ਅਗਲੇ ਆ।
ਠੀਕ ਆ ਜੀ, ਚਵਾਈ ਬੜੀ ਸਾਫ਼ ਆ ਵੈੜ ਦੀ, ਵੈੜ ਵੀ ਸੋਹਣੀ ਆ ਪੂਰੀ। ਲਓ ਜੀ, ਪੂਰੀ ਚਮਕ ਦਮਕ ਵਾਲੀ ਆ ਨਾ, ਚਵਾਈ ਵੀ ਚੰਗੀ ਆ, ਮਿੰਟੋ ਮਿੰਟ ਹੀ ਗਰਲ ਗਰਲ। ਤੇ ਸੱਜਣੋ ਅਗਲੇ ਥਣਾਂ ਦਾ ਪਸਮਾ ਹੈ ਨਾ, ਅਗਲਿਆਂ ਥਣਾਂ ਦਾ ਤੇ ਮਗਰਲਿਆਂ ਥਣਾਂ ਦਾ ਵੀ ਵੇਖ ਸਕਦੇ ਜੀ, ਮਗਰਲਿਆਂ ਦੀ ਵੀ ਚਵਾਈ ਚੰਗੀ ਹੈ।
ਅਗਲਿਆਂ ਦਾ। ਹਾਂ, ਮਗਰ ਲਿਆ ਦਾ। ਇੱਕੋ ਜਿਹੀ ਚਵਾਈ, ਚਵਾਈ ਵੱਲੋਂ ਨਹੀਂ
ਲਓ ਜੀ, ਕਿਆ ਬਾਤ ਹੈ, ਚਵਾਈ ਬਹੁਤ ਸੋਹਣੀ ਲੱਗੀ ਹੈ ਨਾ।
ਚਵਾਈ ਕਿਤਾ ਮਾੜੀ ਮੋੜੀ ਨਹੀਂ, ਕੋਈ ਹਿਸਾਬ ਹੀ ਨਹੀਂ।
ਚਲੋ ਜੀ ਸੱਜਣੋ, ਸਵੇਰ ਦਾ ਮਾਰਨਿੰਗ ਦਾ ਹੀ ਟਾਈਮ ਆ ਤੇ ਚਵਾਈ ਜਿਹੜੀ ਤੁਹਾਨੂੰ ਥੋੜ੍ਹੀ ਜਿਹੀ ਕਰਵਾ ਕੇ ਵਿਖਾਤੇ ਆ। ਬਾਕੀ ਆਪਣੀ ਨਰਕ ਪਰਖ ਤਸੱਲੀ ਕਰਕੇ ਤਾਂ ਖਰੀਦਦਾਰੀ ਕਰਨੀ ਆ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ ਸਾਡੇ।